ਕੀ ਕਹਿਣਾ ਚਾਹੂਗੇ ਇਲਾਕੇ ਵਿੱਚ ਬੜਾ ਗੰਦਗੀ ਦੇ ਵਿੱਚ ਖੜੇ ਹਾਂ ਇਸ ਟਾਈਮ ਤੋਂ ਕੀ ਕਹਿਣਾ ਦੋ ਤਿੰਨ ਮਹੀਨੇ ਹੋ ਗਏ ਇਸ ਇਲਾਕੇ ਦਾ ਸੁਧਾਰ ਹੋਇਆ ਚਾਰ ਪੰਜ ਸਾਲ ਹੋ ਗਏ ਇਸ ਇਲਾਕੇ ਨੂੰ ਵੱਲ ਕਿਸੇ ਨੇ ਵੇਖਿਆ ਨਹੀਂ ਪਿਛਲੇ ਬੋਨਕਾ ਸਾਹਿਬ ਜਿੱਦਾਂ ਕੀ ਕਾਂਗਰਸ ਪਹੁੰਚ ਰਹੀ ਸੀ ਉਹਨਾਂ ਦਾ ਇਨਸੀਡੈਂਟ ਹੋਇਆ ਕੋਈ ਡੈਥ ਹੋ ਗਈ ਉਸ ਤੋਂ ਬਾਅਦ ਵਾਰ ਨੰਬਰ 86 ਕੋਈ ਵਾਲੀਵਾਸ ਨਹੀਂ ਗਿਆ ਨਾ ਇੱਧਰ ਕਿਸੇ ਨੇ ਧਿਆਨ ਦਿੱਤਾ ਅੱਜ ਨਰਕ ਦੇ ਵਿੱਚ ਖੜੇ ਹਾਂ ਬੱਕਰੀ ਨਾਲ ਗੱਲ ਕੀਤੀ ਆ ਪਿਛਲੇ ਲਾਸਟ ਟਾਈਮ ਇਸ ਤੋਂ ਪਹਿਲੇ ਵੀ ਗੋਰ ਬੱਕਰੀ ਨਾਲ ਗੱਲ ਕੀਤੀ ਉਹਨੇ ਬੰਦੇ ਤੇ ਕਿਹਾ ਕੰਮ ਕਰਾਇਆ ਉਸ ਵਕਤ ਦੂਜੇ ਦਿਨ ਫੇਰ ਇਹ ਹਾਲ ਹੈ ਮਾਰੇ ਚਾਰ ਛੱਟੇ ਪੈਂਦੇ ਸੀ ਫੇਰ ਭਰ ਜਾਂਦਾ ਤੁਹਾਡੇ ਸਾਹਮਣੇ ਹਾਲ ਦੀ ਕੀ ਆ ਕਿਉਂਕਿ 8-10 ਸਾਲ ਹੋ ਗਏ ਇਹ ਮੱਲੇ ਮੱਲੇ ਵਿੱਚ ਕਦੀ ਸੜਕ ਨਹੀਂ ਪਣੀ ਪਾਈਪ 2 ਇੰਚ ਦੀ ਪਾਈਪ ਐ 2 ਇੰਚ ਦੀ ਪਾਈਪ ਕੀ ਹੁੰਦੀ ਆ ਇਹ ਗਲੀ ਟੁੱਟੇਗੀ ਇਹਦੀ ਪਾਈਪਾਂ ਪੈਣਗੀਆਂ ਲਾਈਟਾਂ ਲੱਗਣਗੀਆਂ ਉੱਤੇ ਨਜ਼ਰ ਮਾਰ ਲਓ ਪੈ ਕੋਈ ਨਾ ਲਾਇਦਾ ਨਿਸ਼ਾਨ ਨਾ ਕੋਈ ਸਫਾਈ ਦਾ ਤੇ ਆ ਨਾ ਸਫਾਈ ਵਾਲੀ ਹਲਦੀ ਆ ਝਾੜੂ ਲਾਂਦੀ ਆ ਹਰ ਘਰ ਦੇ ਅੱਗੇ ਘੇਟੇ ਲਾ ਦਿੰਦੀ ਆ ਜਦੋਂ ਕੋਈ ਕਹੇ ਤੋ ਕਹਿੰਦੀ ਮੇਰਾ ਕੰਮ ਹੀ ਨਹੀਂ ਤੇ ਕੰਮ ਕੀ ਦਾ ਵਾ ਕੰਮ ਤਾਂ ਤੇ ਸਾਡੇ ਹੀ ਆ ਅਸੀਂ ਆਪ ਹੀ ਸਫਾਈ ਕਰੀਏ ਤੇ ਆਪ ਹੀ ਚੱਕੇ ਤੇ ਆਪ ਹੀ ਜਾ ਕੇ ਜੰਪਸੂਟਾਈ ਤਨਖਾਵਾ ਫਰੀ ਦੀ ਲੈ ਕੇ ਮੇਰੇ ਸਾਹਣਾ ਮੇਰੇ ਸਾਹਣਾ ਦਾ ਫਰੀ ਦੀ ਆ ਜਦੋਂ ਭੱਲੇ ਦਾ ਕੋ ਬਾਹਰ ਦੇ ਬੱਚਾ ਅਸੇ ਕੋ ਵਾਲੀ ਵਾਸੀ ਆਣੀ ਕੋਈ ਉਦੇਦਾਰ ਦਿਓ ਜਿਹੜਾ ਲੋਕਾਂ ਨਾਲ ਚੱਲੇ ਬੰਦਾ ਉਹ ਦਿਓ ਕਿਸੇ ਆਮ ਬੰਦੇ ਨੂੰ ਦੇ ਦਿਓ ਜੂਰੀ ਲੀਡਰ ਨੂੰ ਦੇਣਾ ਆਮ ਬੰਦੇ ਦੇ ਲੋਕਾਂ ਦਾ ਧਿਆਨ ਦਾ ਰੱਖੂਗਾ ਜਿਹੜਾ ਜੰਮਿਆ ਪੱਲਿਆ ਇੱਥੇ ਹੋਵੇ ਹੈ ਹੀ ਨਹੀਂ ਵਾਲੀਵਾਜ਼ੀ ਹੈ ਨਹੀਂ ਕੋਈ ਆ ਬਾਹਰ ਤੁਸੀਂ ਭਾਗਵੰਤ ਦੇ ਕੋਰ ਦਾ ਰੋੜ ਦਾ ਹਾਲ ਦੇਖ ਲਓ ਬਾਸਨਗਰਦਾਲ ਦੇਖੋ ਕੁਲਦੀਪ ਨਗਰ ਦਾ ਦੇਖ ਲਓ ਸੇਖਲ ਦਾ ਦੇਖੋ ਬੇੜਾ ਕਰਗਾ ਬਾਕੀ ਏਰੀਆ ਦੇਖੋ ਜਾ ਕੇ ਇੱਥੇ 14800 ਵੋਟਾਂ ਗਿਣਤੀ ਕਰ ਲਿਓ ਨਾ ਉੱਪਰ ਹੋ ਗਈ ਥੱਲੇ ਹੋ ਗਈ 14800 ਵੋਟਾਂ ਸਿਆਸੀ ਨੰਬਰ ਵਾਰਦੀ ਬੱਗੇ ਨੇ ਵੋਟ ਪਈ ਇਸ ਟਾਈਮ ਪੱਕਾ ਸਾਬ ਨੂੰ ਵੋਟ ਪਈ ਆਪਾਂ ਕਹਿੰਦੇ ਕੰਮ ਵੀ ਕਰਾਇਆ ਪਰ ਏਰੀਆ ਚ ਇਸ ਤਰ੍ਹਾਂ ਪਿਓ ਹੋ ਰਿਹਾ ਮੈਨੂੰ ਤਾਂ ਕਿੱਥੇ ਦੱਸੂਗਾ ਮੈਂ ਵੀ ਬੱਗੇ ਦਾ ਰਹਿਣਾ ਵਾ ਮੈਂ ਵੀ ਉਹਨਾਂ ਟੀਮ ਮੈਂਬਰ ਆ ਪ੍ਰਤੀਬੋਲ ਨਾ ਪੈ ਰਿਹਾ ਕਿਉਂਕਿ ਮੈਂ ਨਰਕਤ ਰਹਿ ਰਿਹਾ ਸਭ ਤੋਂ ਵੱਧ ਤਾਂ ਮੇਰੇ ਦਫਤਰ ਦੇ ਬਾਹਰ ਪਟੇਰ ਲੱਗਦਾ ਆ ਦੇਖੋ ਹੁਣ ਪਾਈਆ ਤੇ ਹੁਣ ਬੰਦੇ ਆ ਰਿਹਾ ਕੀ ਕਰਨਗੇ ਕਿਆ ਉਹਨਾਂ ਸੋਤੀਆਂ ਮਾਰਨਗੇ ਭੇਜ ਦੇਣਗੇ ਇਹ ਹੱਲ ਨਹੀਂ ਹੈਗਾ ਇਹ ਹੱਲ ਇਹ ਹੱਲ ਨਹੀਂ ਹੈਗਾ ਇਹ ਟੁੱਟ ਕੇ ਪਾਈਪਾਂ ਪੈਣ ਗਿਆ ਹਾਂਜੀ ਰਜਨੀ ਖੇੜਾ ਕਿਹੜਾ ਕੀ ਕਹਿਣਾ ਚੋ ਕਿਹੜਾ ਏਰੀਆ ਪੰਡਾ ਸਾਡੇ ਸਰਦਾਰ ਕੀ ਮੁਸ਼ਕਲ ਆ ਰਹੀ ਸਰ ਦੇਖੋ ਤੁਸੀਂ ਆਪ ਹੀ ਦੇਖ ਸਕਦੇ ਲਾਈਵ ਤੁਸੀਂ ਖੜੇ ਹੋ ਕਿੰਨਾ ਬੁਰਾ ਹਾਲ ਹੈ ਸਾਰੇ ਚੈਂਬਰ ਤਾਂ ਭਰੇ ਹੋਏ ਆਸੀਂ ਘਰੋਂ ਬਾਹਰ ਨਹੀਂ ਨਿਕਲ ਸਕਦੇ ਸਾਰੇ ਦਰਵਾਜ਼ਿਆਂ 'ਤੇ ਗੰਦਾ ਪਾਣੀ ਹੈ ਚੈਂਬਰਾ ਦਾ ਖੜੇ ਤੇ ਬੁਹਾਰ ਹੋ ਰਿਹਾ ਹੈ ਪੀਨ ਵਾਲਾ ਪਾਣੀ ਵੀ ਗੰਦਾ ਆ ਰਿਹਾ ਹੈ ਹੋਰ ਦੱਸੋ ਇਸ ਤੋਂ ਬੁਰਾ ਕੀ ਹੋਏਗਾ ਕਿਨੇ ਜਦ ਤੋਂ ਮੁਸ਼ਕਲ ਆ ਰਹੀ ਹੈ ਕਾਫੀ ਟਾਈਮ ਤਾਂ ਆ ਰਹੀ ਹੈ ਸਰ ਉਹ ਆਂਦੇ ਨੇ ਕ निकालेंगे ਵਾਲੇ ਬਸ ਕਾਲਦੇ ਨੇ ਕਹਿੰਦੇ ਨੇ ਟੀਪ ਪੁਆਇੰਟ ਬਲੌਕ ਹੈ ਇਹ ਗਲੀ ਪੱਟ ਕੇ ਤੇ ਨੰਮੀਆ ਪਾਈਪਾ ਪੈਣਗੇ ਤਾਂ ਸੁਧਾਰ ਹੋਣਾ ਥੋੜੀ ਸੋਟੀ ਮਾਰ ਦੇ ਜਾਂ ਮਸ਼ੀਨ ਲਗਾ ਦੇ ਨਿਕਲ ਜਾਂਦਾ ਅਗਲੇ ਦਿਨ ਫੇਰ ਉਹੀ ਹਾਲ ਹੈ ਨਾ ਦੰਦ ਚੱਕ ਦੇ ਲਗਾਈ ਨੂੰ ਕੀ ਕਹਿਣਾ ਚਾਹੀਦਾ ਬੱਗਾ ਜੀ ਨੂੰ ਇਹੀ ਕਹਿਣਾ ਚਾਹਾਂਗੇ ਬੱਗਾ ਜੀ ਅਸੀਂ ਬਹੁਤ ਪਰੇਸ਼ਾਨ ਆ ਸਾਡੀ ਸੁਣਵਾਈ ਕਰੋਗੇ ਆਣ ਵਾਲਾ ਟਾਈਮ ਵੀ ਤੁਹਾਡਾ ਹੈ ਹੱਥ ਜੋੜ ਕੇ ਵੋਟਾਂ ਦੇਵਾਂਗੇ ਜੇ ਤੁਸੀਂ ਅੱਜ ਸਾਡੀ ਸੁਣਵਾਈ ਕਰੋਗੇ ਤਾਂ ਵਰਨਾ ਕੋਈ ਉਮੀਦ ਨਾ ਰੱਖਿਓ ਇਲਾਕੇ ਦਾ ਕੋਈ ਆਂਦਾ ਫੇਵਾ ਦਾ ਇਲਾਕੇ ਦਾ ਜਮਾਦਾਰ ਨਹੀਂ ਕਦੇ ਚਾਈਨਾ ਲੱਗਦੀ ਹੈ ਜਮਾਦਾਰਨੀ ਵੀ ਨਹੀਂ ਚਾਈਨਾ ਲੰਦੀ ਸਾਡੇ ਮੁਹੱਲੇ ਚ 8 ਦਿਨ ਬਾਅਦ ਆਉਂਦੀ ਹੈ ਕੋਈ ਸੁਣਵਾਈ ਨਹੀਂ ਹੁੰਦੀ ਇਲਾਕੇ ਨਾ ਕੋਈ ਸੁਣਵਾਈ ਨਹੀਂ ਇੱਥੇ ਹੈਗੀ ਨਾ ਨਹੀਂ ਕੋਈ ਸਿਰਦਾਰ ਨਗਰ ਸ਼ਖਵਰ ਰੋਡ ਮੈਂ ਬੱਗਾ ਸਾਨੂੰ ਇਹੀ ਕਹਿਣਾ ਚਾਹਾਂਗਾ ਕਿ ਆ ਕੇ ਇੱਕ ਵਾਰੀ ਆਪ ਆ ਕੇ ਦੌਰਾ ਕਰੋ ਦੇਖੋ ਸਹੀ ਹਲ ਕੀ ਨਿਕਲਦਾ ਹੈ ਬਾਕੀ ਤੁਸੀਂ ਇੱਥੇ ਰਹਿੰਦੇ ਹੋ ਦੇਖੋ ਤੁਹਾਡੀ ਵੋਟ ਵੀ ਹੈ ਅਥੀ ਤੁਹਾਡੇ ਨਾਲ 24 ਕੰਡੇ ਖੜੇ ਆ ਬੱਗਾ ਸਾਹਿਬ ਬਾਕੀ ਤੁਸੀਂ ਆ ਕੇ ਦੇਖੋ ਇਹਦਾ ਕੋਈ ਹੱਲ ਕੱਢੋ ਪਰਮਨੈਂਟ ਕੋਈ ਇੱਥੇ ਕਿਸੇ ਯੂਥ ਨੂੰ ਜੰਗ ਨੂੰ ਕੋਈ ਅੱਗੇ ਕਰੋ ਕਿ ਉਸ ਮਹੱਲੇ ਦੀ ਭਾਗ ਤੋੜ ਨੂੰ ਦਿਓ ਉਸ ਹੰਭਾਲੇ ਤਾਂ ਕਿ ਮਹੱਲੇ ਵਾਲੇ ਜਾਨ ਭਾਗ ਤੋੜ ਉਹਦੇ ਕੋ ਕਦੇਓ ਕਿਸੇ ਨੂੰ ਬਣਾਓ ਕੁਝ ਅਨੇ ਜੰਗ ਜੋ ਤੋ ਚੰਗਾ ਲੱਗਦਾ ਬੰਦਾ ਲੱਭੋ ਬਣਾਓ ਮੈਂ ਸੰਚੀ ਦਾ ਪਾਪਾ ਬੋਲ ਰਿਹਾ ਜੋ ਵੀ ਕੋਈ ਇੱਥੇ ਤੁਹਾਨੂੰ ਲੱਗਦਾ ਕਿ ਬੰਦਾ ਮжоਰਿਟੀ ਜੀ ਦੀ ਹੋਵੇ ਮੁੰਡੇ ਖੁੰਡੇ ਚ ਕੋਈ ਜੰਗ ਬਣਾਓ ਤਾਂ ਹੀ ਮੱਲੇ ਵਾਲੇ ਜਦੋਂ ਕੋਈ ਦਿੱਕਤ ਆਵੇ ਉਹਦੇ ਕੋ ਜਾ ਕੇ ਆਪਣਾ ਕੰਮ ਕਹਿ ਸਕੀ ਕੋਈ ਹੋਰ ਦਾ ਦਿਓ ਉਹਨਾਂ ਨੂੰ ਇਲਾਕੇ ਦੇ ਵਿੱਚ ਗੰਦਾ ਪਾਣੀ ਆ ਰਿਹਾ ਇਹ ਖਾਲ ਹੈ ਤੁਸੀਂ ਫੈਕਟਰੀ ਦਾ ਭਾਈ ਮੇਰੀ ਫੈਕਟਰੀ ਹੈਗੀ ਉਹਦੇ ਚਲੋ ਰੈਟ ਤੇ ਮੇਰੀ ਉਹਨਾਂ ਹੈਬੋਲ ਚਲੀ ਗਈ ਹੈ ਪਰ ਇਹਦਾ ਸਵੇਰੇ ਜਾਣਾ ਦਾਤੀ ਦੱਸਦੇ ਉਦੋਂ ਜਾਣਾ ਹੈ ਮੈਂ ਆਪਣਾ ਹੀ ਹੈ ਮੱਲਾ ਸਾਰਾ ਆਪਣੇ ਇੱਥੇ ਬਲੇ ਆ ਸਾਰੇ ਬੱਚੇ ਆ ਸਾਡੀਆਂ 9 ਹੈਗੀਆਂ ਸਾਰੀਆਂ ਹਨੂ ਆਪ ਨੂੰ ਇੱਛੇ ਲੱਗਦਾ ਸਾਡੇ ਘਰ ਕੱਲ ਕੋਈ ਗੈਸਟ ਆਵੇ ਖੰਜੀ ਕੋ ਵੀਆਈਪੀ ਕਲਚਰ ਦਾ ਅੰਦਾਜ਼ ਉਹ ਤੇ ਅੱਗੇ ਦੇਖਦੇ ਆ ਬਲ ਪ੍ਰਧਾਨਾ ਕੀ ਗੱਲ ਹੈ ਮਤਲਬ ਬੇਨਤੀ ਕਰਾਂਗਾ ਬਕਰ ਸਾਹਿਬ ਤੁਹਾਨੂੰ ਕਿ ਤੁਸੀਂ ਇਸ ਮੱਲੇ ਨੂੰ ਥੋੜਾ ਧਿਆਨ ਦਿਓ ਮੈਂ ਵਾਦਾ ਕਰਦਾ ਜਿੰਨੀ ਵਾਧਾ ਵੋਟ ਹੋਗੀ ਤੁਹਾਨੂੰ ਪਾਵਾਂਗੇ ਅਸੀਂ ਇੱਥੇ ਨਾਲ ਖੜ ਗਿਆ ਪਵਾਵਾਂਗੇ ਜੀ ਟੀਮ ਆਈ ਉਹ ਤਾਂ ਜੀ ਬੱਗਾ ਸਾਹਮਣੇ ਹੁਣ ਟੀਮ ਨਾਲ ਹੀ ਭੇਜਤੀ ਬੱਗਾ ਸਾਹਨੇ ਤੇ ਬੰਦੇ ਆਪਣੇ ਨਾਲ ਹੀ ਭੇਜਦੇ ਉਹਨਾਂ ਨੇ ਕਿਹਾ ਤਾਂ ਜਿੱਦਾਂ ਜਲਦੀ ਜਲਦੀ ਉਹ ਜਲਦਣਾ ਕੰਮ ਕਰਾ ਦੇ ਉਹ ਹੱਲ ਕਹਿੰਦੇ ਇੱਕ ਵਾਰ ਤੁਸੀਂ ਪਾਈਪਾ ਖੁਲਾਓ ਆਪਾਂ ਫੇ ਸੜਕ ਦਾ ਹੱਲ ਕਰਾ ਦੇ ਅੱਜ ਪਰ ਬੱਗਾ ਸਾਹਿਬ ਸੋਈ ਸੁਣਵਾਈ ਕਰਦੇ ਆ ਪਰ ਉਹ ਛੋਟੇ ਹੈਗੇ ਪੁੱਛ ਲਈ ਅੱਛਾ ਇਲਾਕੇ ਦੇ ਜਿਹਨੂੰ ਸਵਾਈ ਸੇਵਾ ਕਾਇ ਤੇ ਫੋਨ ਕੀਤਾ ਆ ਆਗੇ ਆ ਗਈ ਸੀ ਆਗੇ ਸੀ ਬੱਗਾ ਸਾਹਦੇ ਫੋਨ ਤੇ ਆ ਗਈ ਸੀ ਹਾਂ ਇਹ ਠੀਕੇ ਕੰਮ ਚੱਲ ਰਿਹਾ ਲੱਗਦਾ ਹੈ ਹਾਂਜੀ ਹਾਂਜੀ ਕੰਮ ਚੱਲ ਰਿਹਾ ਜੀ ਕਹਿੰਦੇ ਚੰਨੇ ਕਰਾਤੀ ਕਰਕੇ ਜਾਵਾਂਗੇ ਬਾਕੀ ਆਪਣੀ ਬੱਗਾ ਸਾਹਿਬ ਦੀ ਬੇਨਤੀ ਹੈਗੀ ਹੈ ਕਿ ਸੰਚਿਤ ਮਲੋਤਰਾ ਨੂੰ ਸਾਡੇ ਮਲੇ ਦਾ ਪ੍ਰਧਾਨ ਬਣਾ ਦਿੱਤਾ ਜਾਵੇ ਅਸੀਂ ਉਹਨੂੰ ਕੰਮ ਕਿਹਾ ਜਾ ਕਰੀਏ ਜਿਹੜਾ